आप देख रहे हैं VMkhabarfast7 channel, जहां सच सबसे पहले।
ਬੜਾ ਸਕੂਨ ਸੁਖਾਲਾ ਮਹਿਸੂਸ ਕਰਦਾ ਮੈਂ, ਕਿਉਂਕਿ ਉਹ ਪਾਰਟੀ ਹੈ ਜਿਹੜੀ ਪਾਰਟੀ ਦਾ ਪਾਲਿਸੀ ਪ੍ਰੋਗਰਾਮ ਮੁਹੱਬਤ ਕੀ ਦੁਕਾਨ, ਮਤਲਬ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ, ਏਕ ਪਿਤਾ ਏਕਸ ਕੇ ਹਮ ਵਾਰਿਸ। ਕੋਈ ਫਰਕ ਨਹੀਂ ਹੈ ਇਸ ਪਾਰਟੀ ਅੰਦਰ, ਕੋਈ ਸਿੱਖ ਆ, ਹਿੰਦੂ ਆ, ਮੁਸਲਿਮ ਆ, ਈਸਾਈ ਆ। ਦੇਸ਼ ਦੇ ਅੰਦਰ ਆਪਸੀ ਭਾਈਚਾਰਾ, ਸਾਰੇ ਧਰਮਾਂ ਦਾ ਪਿਆਰ, ਕਮਿਊਨਲ ਹਾਰਮਨੀ ਨੂੰ ਜੇ ਮਜ਼ਬੂਤ ਕਰਨ ਦਾ ਕੋਈ ਹੋਕਾ ਦਿੰਦਾ ਤੇ ਉਹ ਕਾਂਗਰਸ ਹੈ। ਕੁੜੱਤਣ ਨੂੰ ਦੂਰ ਕਰਨਾ ਦੇਸ਼ ਦੇ ਅੰਦਰੋਂ। ਸੋ ਮੈਂ ਰਾਹੁਲ ਗਾਂਧੀ ਜੀ ਹੋਰਾਂ ਦਾ ਤੇ ਸਾਰੀ ਲੀਡਰਸ਼ਿਪ ਦਾ ਰਿਣੀ ਆ ਜਿਨ੍ਹਾਂ ਨੇ ਮੇਰੇ ਤੇ ਟਰਸਟ ਤੇ ਭਰੋਸਾ ਪ੍ਰਗਟ ਕੀਤਾ। ਕਿਹੜੇ ਕਿਹੜੇ ਗੱਲ ਆਮ ਆਦਮੀ ਪਾਰਟੀ ਦੇ ਗਿਣਾਵਾਂ ਮੈਂ, ਲੋਕਾਂ ਲਈ ਗਲੇ ਦੀ ਹੱਡੀ ਬਣ ਗਈ ਇਹ ਸਰਕਾਰ। ਮੇਰਾ 20 ਸਾਲ ਦਾ ਤਜਰਬਾ, ਮੈਂ ਇਦਾਂ ਦੇ ਗੱਪੀਆਂ ਦੀ ਸਰਕਾਰ ਕਦੇ ਨਹੀਂ ਸੀ ਦੇਖੀ, ਨੌਟੰਕੀਬਾਜ਼ਾਂ ਦੀ, ਜਿਹੜੇ ਕਹਿੰਦੇ ਕੁਛ ਆ ਤੇ ਕਰਦੇ ਕੁਛ ਆ। ਸਿਰਫ ਤੇ ਸਿਰਫ ਬੋਰਡਾਂ ਦੇ ਉੱਤੇ ਫੋਟੋਆਂ, ਬੋਰਡਾਂ ਦੇ ਉੱਤੇ ਵੱਡੇ ਵੱਡੇ ਝੂਠ, ਤੇ ਹਰ ਸਰਕਾਰੀ ਦਫ਼ਤਰ ਦੇ ਅੰਦਰ, ਕਿਸੇ ਇੱਕ ਦਾ ਨਹੀਂ, ਸਾਰੇ ਸਰਕਾਰੀ ਦਫ਼ਤਰਾਂ ਦੇ ਅੰਦਰ ਖੁੰਡਾ ਗੜਾਸਾ ਰੱਖਿਆ ਹੋਇਆ। ਜਿਹੜਾ ਕੰਮ, ਮੈਂ ਇਹ ਨਹੀਂ ਕਹਿੰਦਾ ਕਿ ਪੰਜਾਬ 0% ਕਰਪਸ਼ਨ ਫ੍ਰੀ ਸੀਗਾ, ਨਹੀਂ ਕਹਿ ਰਿਹਾ ਮੈਂ, ਪਰ ਜਿਹੜਾ ਕੰਮ 5000 ਰੁਪਇਆ ਰਿਸ਼ਵਤ ਦੇ ਕੇ ਲੋਕ ਕਰਾ ਕੇ ਲਿਆਉਂਦੇ ਸੀ, ਅੱਜ ਉਹਦੀ ਕੀਮਤ ਰਿਸ਼ਵਤ ਦੀ ਕਿੰਨੇ ਪਰਸੈਂਟ, ਅੱਜ 50,000 'ਚ ਵੀ ਨਹੀਂ ਹੋ ਰਿਹਾ ਉਹ ਕੰਮ ਜਿਹੜਾ 5000 'ਚ ਸੁਖਾਲਿਆ ਹੁੰਦਾ ਸੀ। ਇੱਥੋਂ ਸਾਫ਼ ਤੇ ਸਪਸ਼ਟ ਹੈ ਕਿ ਸਰਕਾਰ ਦੇ ਨੁਮਾਇੰਦਿਆਂ ਦਾ ਹਿੱਸਾ ਪੱਤੀ ਆ, ਗੱਠਜੋੜ ਹੈਗਾ, ਬਿਊਰੋਕ੍ਰੇਸੀ ਜਿਹੜੀ ਕਰਪਟ ਆ ਉਹਨਾਂ ਦੇ ਨਾਲ ਇਹਨਾਂ ਦੀ ਸੰਧੀ ਆ, ਗੱਠਜੋੜ। ਮੈਂ ਸਨਿਮਰ ਬੇਨਤੀ ਕਰੂੰਗਾ ਲੁਧਿਆਣਾ ਦੇ ਵਾਸੀਆਂ ਨੂੰ, ਰਾਜਾ ਵੜਿੰਗ ਉਹ ਯੋਧਾ ਜਿਹਨੇ 3 ਮਹੀਨੇ ਐਜ਼ ਏ ਟਰਾਂਸਪੋਰਟ ਮਿਨਿਸਟਰ ਦੱਸ ਦਿੱਤਾ ਕਿ ਟਰਾਂਸਪੋਰਟ ਮੰਤਰੀ ਦੀ ਡਿਊਟੀ ਕੀ ਹੁੰਦੀ ਆ। ਵੱਡੇ ਵੱਡੇ ਦਿੱਗਜ ਪਾਵਰਫੁਲ ਲੋਕਾਂ ਦੀਆਂ ਇਲੀਗਲ ਚੱਲਦੀਆਂ ਬੱਸਾਂ ਨੂੰ ਨਕੇਲ ਪਾ ਸਕਦਾ ਰਾਜਾ। ਰਾਜਾ ਪੰਜਾਬੀਆਂ ਦੀ ਗੱਲ ਕਰ ਸਕਦਾ, ਰਾਜਾ ਪੰਜਾਬ ਦੀ ਗੱਲ ਕਰ ਸਕਦਾ। ਸੋ ਮੈਂ ਆਵਾਮ ਨੂੰ ਬੇਨਤੀ ਕਰੂੰਗਾ, ਲੋਕ ਸਭਾ ਹਲਕਾ ਲੁਧਿਆਣਾ ਦੇ ਵੋਟਰ ਨੂੰ, ਕਿ ਕਿਰਪਾ ਕਰਕੇ ਰਾਜੇ ਨੂੰ ਲੱਖਾਂ ਦੀ ਗਿਣਤੀ 'ਚ ਵੋਟ ਪਾ ਕੇ ਭੇਜ ਦਿਓ। ਜਿਹੜੀ ਚਾਰ ਉਂਗਲਾਂ ਦੀ ਬੈਂਸ ਦੀ ਚਿੱਟ 2 ਸਾਲਾਂ ਤੋਂ ਬੰਦ ਆ, 4 ਤਰੀਕ ਤੋਂ ਬਾਅਦ ਦੁਬਾਰਾ ਸ਼ੁਰੂ।
ਮੇਰਾ ਨਾਮ ਸੁਖਚੈਨ ਸਿੰਘ ਖਹਿਰਾ ਹੈ। ਬੈਂਸ ਸਾਹਿਬ ਵਾਈਨਵੁੱਡ ਕਲੋਨੀ ਈਸ਼ਰ ਨਗਰ ਦੇ ਵਿੱਚ ਉੱਥੇ ਆਏ ਸੀ ਅੱਜ। ਪਰਪਸ ਇਹ ਸੀਗਾ ਵੀ ਆਪਣੇ ਤੁਹਾਨੂੰ ਪਤਾ ਹੈ ਲੋਕ ਸਭਾ ਜਿਹੜਾ ਇਲੈਕਸ਼ਨ ਆ ਉਹ ਆ ਗਿਆ। ਉਸ ਕਰਕੇ ਜਿਹੜੇ ਆਪਣੇ ਉੱਥੋਂ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਜੀ, ਉਹਨਾਂ ਦੇ ਵਾਸਤੇ ਵੋਟ ਵਾਸਤੇ ਮਤਲਬ ਅਪੀਲ ਕਰਨ ਆਏ ਸੀ। ਸੁਸਾਇਟੀ ਨੇ ਸਾਰਿਆਂ ਨੇ ਇੰਸ਼ੋਰ ਕੀਤਾ ਉਹਨਾਂ ਨੂੰ, ਜਿਹੜੀ ਇੱਕ ਇੱਕ ਵੋਟ ਉਹ ਰਾਜਾ ਵੜਿੰਗ ਦੇ ਹੱਕ ਵਿੱਚ ਜਾਊ। ਦੇਖੋ, ਇਹ ਸਮੇਂ ਦੀ ਲੋੜ ਹੁੰਦੀ ਆ। ਅੱਜ ਸਮੇਂ ਦੀ ਲੋੜ ਆ ਦੇਸ਼ ਦਾ ਸਭ ਤੋਂ ਵੱਡਾ ਲੋਕਤੰਤਰ ਜਿਹੜਾ ਆਪਾਂ ਪੀਐਮ ਚੁਣ ਕੇ ਬਚਾਉਣਾ, ਉਸ ਚੀਜ਼ ਦੀ ਲੋੜ ਆ। ਉਹ ਚੀਜ਼ ਨੂੰ ਵੇਖਦੇ ਹੋਏ ਜਿਹੜੀ ਆਪਣੀ ਪਾਰਟੀ ਆ ਉਹ ਕਾਂਗਰਸ ਪਾਰਟੀ ਦੇ ਵਿੱਚ ਮਰਜ ਕਰਕੇ ਤੇ ਆਪਣਾ ਸਾਰਾ ਜਿਹੜਾ ਯੋਗਦਾਨ ਹੈ ਇਹਨਾਂ ਨੂੰ ਪਾ ਰਹੇ।